ਬੰਪਰ ਲੀਡ ਦੇ ਨਾਲ ਲੋਕ ਸਭਾ 'ਚ ਪਹੁੰਚਣ 'ਚ ਕਾਮਯਾਬ ਹੋ ਗਏ। ਹੁਣ ਸਵਾਲ ਇਹ ਹੈ ਕਿ ਬਰਨਾਲਾ ਤੋਂ ਵਿਧਾਇਕ ਸੀ, ਸੀਟ ਛੱਡਣੀ ਪਈ ਤੇ ਉੱਥੇ ਜਿਮਨੀ ਚੋਣ ਹੋਣੀ ਹੈ, ਹਰਿਆਣੇ ਦੀਆਂ ਵੋਟਾਂ ਦੇ ਨਾਲ ਹੋਣੀ ਹੈ ਸਤੰਬਰ ਅਕਤੂਬਰ 'ਚ। ਉਸੇ ਦਰਮਿਆਨ ਇੱਕ ਘਟਨਾ ਵਾਪਰੀ। ਸੰਗਰੂਰ ਤੋਂ ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਦਲਵੀਰ ਸਿੰਘ ਗੋਲਡੀ, ਸਾਬਕਾ ਵਿਧਾਇਕ ਧੂਰੀ, ਅਚਨਚੇਤ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਏ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ 'ਚ ਪੈ ਗਏ। ਉਸ ਵੇਲੇ ਦੀਆਂ ਤਸਵੀਰਾਂ ਜੇ ਤੁਹਾਨੂੰ ਯਾਦ ਹੋਣ ਤਾਂ ਤੁਸੀਂ ਦੇਖੋ ਕਿ ਮੀਤ ਹੇਅਰ ਦਾ ਜਿਹੜੇ ਮੂੰਹ ਦੇ ਹਾਵ ਭਾਵ ਨੇ, ਉਹ ਕਿਸ ਪ੍ਰਕਾਰ ਦੇ ਨੇ। ਉਦੋਂ ਚਰਚਾ ਇਹ ਚੱਲੀ ਕਿ ਬਰਨਾਲੇ ਵਾਲੀ ਜਿਮਨੀ ਚੋਣ ਦਲਵੀਰ ਗੋਲਡੀ ਨੂੰ ਲੜਾਈ ਜਾਊਗੀ। ਹੁਣ ਕਿਉਂਕਿ ਸਿਆਸਤ 'ਚ ਕੋਈ ਕਿਸੇ ਦਾ ਮਿੱਤਰ ਨਹੀਂ ਤੇ ਕੋਈ ਦੁਸ਼ਮਣ ਨਹੀਂ। ਸਮਾਂ ਸਮਰੱਥ ਹੁੰਦਾ ਤੇ ਹਾਲਾਤ ਤੇ ਮੌਕਾ ਸਮਰੱਥ ਹੁੰਦਾ। ਮੁੱਖ ਮੰਤਰੀ ਭਗਵੰਤ ਮਾਨ ਆਪਣਾ ਦਲਵੀਰ ਗੋਲਡੀ ਦੇ ਨਾਲ ਟਿਕਟ ਵਾਲਾ ਵਾਅਦਾ ਪੁਗਾਉਣ ਦੇ ਲਈ ਬਾਜਿਦ ਨੇ। ਉਹ ਚਾਹੁੰਦੇ ਨੇ ਕਿ ਹਰ ਹਾਲ ਦੇ ਵਿੱਚ ਦਲਵੀਰ